ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ, ਜੇਕਰ ਤੁਸੀਂ ਦੀਵਾਲੀ ਦੀ ਰਾਤ ਤੱਕ ਸੌਣ ਤੋਂ ਪਹਿਲਾਂ 5 ਮਿੰਟ ਇਹ ਜਾਪ ਕਰ ਲਿਆ ਕਰੋਗੇ ਤਾਂ ਮੰਨ ਕੇ ਚੱਲੋ ਤੁਹਾਡੀਆਂ 21 ਕੁਲਾਂ ਤੱਕ ਕਦੇ ਪੈਸਾ ਨਹੀਂ ਮੁੱਕੇਗਾ। ਲੱਖ ਮੰਗੋਗੇ ਕਰੋੜ ਮਿਲੇਗਾ, ਤੁਹਾਡਾ ਲੋਕ ਪਰਲੋਕ ਸੁਖਾਲਾ ਹੋ ਜਾਵੇਗਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾਇਓ ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਖਾਸ ਕਰਕੇ ਉਹ ਭੈਣ ਭਰਾ ਜ਼ਰੂਰ ਸੁਣ ਲੈਣ ਜੋ ਆਖਦੇ ਹਨ ਜੀ ਅਸੀਂ ਆਪਣੇ ਜੀਵਨ ਦੇ ਵਿੱਚ ਬਹੁਤ ਜ਼ਿਆਦਾ ਦੁਖੀ ਤੇ ਪਰੇਸ਼ਾਨ ਹਾਂ। ਦੁਖੀ ਪਰੇਸ਼ਾਨ ਹੋਣ ਦੀ ਵਜ੍ਹਾ ਹੈ ਘਰ ਦੀ ਗਰੀਬੀ, ਘਰ ਦਾ ਕਲੇਸ਼, ਜੀਵਨ ਦੇ ਵਿੱਚ ਕਿਸੇ ਚੀਜ਼ ਦੀ ਕਮੀ। ਤਾਂ ਉਹ ਆਪਣੀ ਅੱਜ ਦੀ ਵੀਡੀਓ ਨੂੰ ਪੂਰਾ ਜ਼ਰੂਰ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ। ਆਪ ਜੀ ਦੇ ਨਾਲ ਉਹ ਜੁਗਤੀ, ਉਹ ਨਾਮ ਸਾਂਝਾ ਕਰਨ ਜਾ ਰਹੇ ਹਾਂ ਜਿਹਦਾ ਪੱਲਾ ਫੜ ਕੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਘਰ ਦੀਆਂ ਸਾਰੀਆਂ ਰਹਿਮਤਾਂ, ਸਾਰੀਆਂ ਬਰਕਤਾਂ ਸਾਡੀ ਝੋਲੀ ਵਿੱਚ ਪੈ ਸਕਦੀਆਂ ਹਨ। ਮਹਾਰਾਜ ਸੱਚੇ ਪਾਤਸ਼ਾਹ ਜੀ ਐਸੀ ਕਿਰਪਾ ਕਰਦੇ ਹਨ, ਜਿਹੜਾ ਮਨੁੱਖ ਇਹ ਨਾਮ ਦਾ ਪੱਲਾ ਫੜ ਲੈਂਦਾ ਹੈ ਉਹਦਾ ਪੱਲਾ ਫਿਰ ਪਰਮਾਤਮਾ ਜੀ ਆਪ ਫੜਦੇ ਹਨ ਤੇ ਉਹਦਾ ਭਲਾ ਕਰ ਦਿੰਦੇ ਹਨ। ਉਹਦੀਆਂ ਆਉਣ ਵਾਲੀਆਂ ਕਈ ਪੁਸ਼ਤਾਂ ਤੇ ਕਈ ਕੁਲਾਂ ਵੀ ਤਰ ਜਾਂਦੀਆਂ ਹਨ। ਜੇ ਨਹੀਂ ਯਕੀਨ ਤਾਂ ਗੁਰੂ ਇਤਿਹਾਸ ਵਿੱਚ ਇਹ ਸਾਖੀ ਪੂਰੇ ਧਿਆਨ ਨਾਲ ਸੁਣ ਲੈਣਾ। ਸਾਧ ਸੰਗਤ ਜੀ, ਗੁਰੂ ਇਤਿਹਾਸ ਦੱਸਦਾ ਹੈ ਕਿ ਜਦੋਂ ਮੇਰੇ ਚੌਥੇ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਮਹਾਰਾਜ ਜੀ ਨੇ ਅੰਮ੍ਰਿਤਸਰ ਸਾਹਿਬ ਨਗਰ ਵਸਾਇਆ ਸੀ ਤਾਂ ਆਖਦੇ ਹਨ ਕਿ ਮਹਾਰਾਜ ਨੇ 52 ਤੋਂ ਵੱਧ ਤਰ੍ਹਾਂ ਦੇ ਕਾਰੀਗਰ ਸ਼ਹਿਰ ਦੇ ਵਿੱਚ ਲਿਆ ਕੇ ਵਸਾਏ ਸਨ। ਹਰ ਬੰਦੇ ਨੂੰ ਕੰਮ ਧੰਦਾ ਮਿਲ ਗਿਆ, ਰੋਜੀ ਰੋਟੀ ਮਿਲ ਗਈ। ਆਖਦੇ ਹਨ ਇੱਕ ਜਿਹਲਮ ਇਲਾਕੇ ਦਾ ਇੱਕ ਬੰਦਾ ਸੀ ਤੇ ਜਿਹਦੇ ਘਰ ਵਿੱਚ ਬੜੀ ਜ਼ਿਆਦਾ ਗਰੀਬੀ ਸੀ, ਬਹੁਤ ਜ਼ਿਆਦਾ ਦਲਿੱਦਰ ਤੇ ਹਰ ਵੇਲੇ ਦੁਖੀ ਪਰੇਸ਼ਾਨ ਰਹਿੰਦਾ ਸੀ। ਜਿਹਦੇ ਕੋਲ ਵੀ ਬੈਠਦਾ ਉਹਨੂੰ ਆਪਣੀ ਗਰੀਬੀ ਤੇ ਆਪਣੇ ਦਲਿੱਦਰ ਬਾਰੇ ਦੱਸਦਾ ਰਹਿੰਦਾ ਤੇ ਸਲਾਹ ਮੰਗਦਾ ਕਿ ਮੈਂ ਆਪਣੇ ਜੀਵਨ ਨੂੰ ਸੁਧਾਰਨ ਵਾਸਤੇ ਹੁਣ ਕੀ ਕਰਾਂ। ਆਖਦੇ ਹਨ ਕਿ ਇੱਕ ਦਿਨ ਉਸ ਦਾ ਮੇਲ ਕਿਸੇ ਗੁਰਮੁਖ ਪਿਆਰੇ ਨਾਲ ਹੋਇਆ। ਉਸ ਗੁਰਮੁਖ ਪਿਆਰੇ ਨੇ ਉਸ ਮਨੁੱਖ ਨੂੰ ਕਿਹਾ, ਭਾਈ ਗੁਰੂ ਰਾਮਦਾਸ ਮਹਾਰਾਜ ਜੀ ਨੇ ਸ੍ਰੀ ਅੰਮ੍ਰਿਤਸਰ ਨਗਰ ਵਿਖੇ ਆਪਣਾ ਨਗਰ ਵਸਾਇਆ ਹੈ। ਸੁਣਿਆ ਉੱਥੇ 52 ਤਰ੍ਹਾਂ ਦੇ ਕਾਰੀਗਰ ਲਿਆ ਕੇ ਵਸਾਏ ਹਨ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਉੱਥੇ ਸਭ ਨੂੰ ਰੋਜੀ ਰੋਟੀ ਬਖਸ਼ੀ ਹੈ। ਤੂੰ ਵੀ ਉੱਥੇ ਚਲਿਆ ਜਾ, ਤੇਰਾ ਉੱਥੇ ਕੰਮ ਚੱਲ ਪਵੇਗਾ। ਕਹਿੰਦੇ ਉਹ ਮਨੁੱਖ ਸਿਰਫ ਆਪਦੇ ਮਨ ਵਿੱਚ ਰੋਜੀ ਰੋਟੀ ਦੀ ਤਾਂਘ ਲੈ ਕੇ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਪਹੁੰਚ ਗਿਆ। ਜਿੱਥੇ ਇੱਕ ਸ਼ਹਿਰ ਦੇ ਵਿੱਚ ਜਗ੍ਹਾ ਮਿਲੀ ਉੱਥੇ ਉਸਨੇ ਛੰਨ ਪਾ ਕੇ ਆਪਣੇ ਪਰਿਵਾਰ ਸਮੇਤ ਰਹਿਣਾ ਸ਼ੁਰੂ ਕਰ ਦਿੱਤਾ।
ਕਹਿੰਦੇ ਕਿ ਬਾਜ਼ਾਰ ਦੇ ਵਿੱਚ ਆ ਕੇ ਉਹਨੇ ਆਪਣਾ ਛਾਬਾ ਲਾ ਲਿਆ। ਛਾਬੇ ਦੇ ਵਿੱਚ ਜੋ ਵੀ ਘਰ ਦੇ ਮਸਾਲੇ ਹੁੰਦੇ ਵੇਚਣ ਲੱਗਾ। ਕਹਿੰਦੇ ਪਹਿਲੇ ਦਿਨ ਨਾ ਉਸਨੂੰ ਇੱਕ ਆਨੇ ਦੀ ਵਟਕ ਨਾ ਹੋਈ, ਦੂਜੇ ਦਿਨ 2 ਆਨਿਆਂ ਦੀ ਵਟਕ ਹੋਈ ਤੇ ਤੀਜੇ ਦਿਨ 3 ਆਨਿਆਂ ਦੀ, ਚੌਥੇ ਦਿਨ 4 ਆਨਿਆਂ ਦੀ। ਮਤਲਬ ਕਿ ਜਿਵੇਂ ਜਿਵੇਂ ਉਹ ਕੰਮ ਕਰ ਰਿਹਾ ਸੀ, ਉਸਦੀ ਵਟਕ ਵੱਧਦੀ ਜਾ ਰਹੀ ਸੀ, ਭਾਵ ਕਿ ਆਮਦਨ ਵੱਧਦੀ ਜਾ ਰਹੀ ਸੀ। ਉਹਦੇ ਘਰ ਦਾ ਗੁਜ਼ਾਰਾ ਹੁਣ ਵਧੀਆ ਚੱਲਣ ਲੱਗਾ। ਉਹਦੇ ਘਰ ਦੇ ਵਿੱਚ ਰੋਟੀ ਪੱਕਣੀ ਸ਼ੁਰੂ ਹੋ ਗਈ। ਆਖਦੇ ਹਨ ਜੀ ਕਿ ਕਿੱਥੇ ਉਸਨੂੰ ਦੋ ਵੇਲੇ ਦੀ ਰੋਟੀ ਵੀ ਨਹੀਂ ਸੀ ਮਿਲਦੀ, ਉਹ ਰੋਟੀ ਨੂੰ ਮੁਹਤਾਜ ਸੀ। ਕਹਿੰਦੇ ਹੁਣ ਬਹੁਤ ਖੁਸ਼ ਰਹਿਣ ਲੱਗਾ ਕਿ ਜੋ ਵੀ ਵਟਕ ਹੁੰਦੀ ਹੈ, ਭਾਵ ਕਿ ਜੋ ਆਮਦਨ ਹੁੰਦੀ ਹੈ, ਉਹਨਾਂ ਵਿੱਚੋਂ ਕੁਝ ਪੈਸਿਆਂ ਦਾ ਹੋਰ ਸੌਦਾ ਲੈ ਆਉਂਦਾ ਹੈ, ਆਪਣੀ ਦੁਕਾਨ ਆਪਣੇ ਛਾਬੇ ਵਿੱਚ ਪਾ ਲੈਂਦਾ ਹੈ ਤੇ ਬਾਕੀ ਨਾਲ ਘਰ ਦਾ ਗੁਜ਼ਾਰਾ ਚਲਾਉਂਦਾ ਹੈ। ਕਹਿੰਦੇ ਇੱਦਾਂ ਹੀ ਦਿਨ ਬੀਤਣ ਲੱਗੇ ਤੇ ਇੱਕ ਦਿਨ ਕਹਿੰਦੇ ਕਿ ਗੁਰੂ ਰਾਮਦਾਸ ਜੀ ਬਾਜ਼ਾਰ ਦੇ ਵਿੱਚ ਲੰਘੇ। ਉਹਨਾਂ ਨੇ ਨਾਲ ਬ੍ਰਹਮ ਗਿਆਨੀ ਬਾਬਾ ਬੁੱਢਾ ਜੀ ਸਨ ਤੇ ਨਾਲ ਭਾਈ ਗੁਰਦਾਸ ਜੀ। ਕਹਿੰਦੇ ਕਿ ਜਦੋਂ ਹੀ ਗੁਰੂ ਰਾਮਦਾਸ ਮਹਾਰਾਜ ਜੀ ਬਾਜ਼ਾਰ ਦੇ ਵਿੱਚੋਂ ਲੰਘ ਰਹੇ ਸਨ ਤਾਂ ਸਾਰੇ ਦੁਕਾਨਦਾਰ ਸਤਿਕਾਰ ਸਾਹਿਤ ਮਹਾਰਾਜ ਜੀ ਦੇ ਸਤਿਕਾਰ ਵਜੋਂ ਆਪੋ ਆਪਣੀ ਜਗ੍ਹਾ ਤੋਂ ਉੱਠ ਖੜ੍ਹੇ, ਮਹਾਰਾਜ ਜੀ ਨੂੰ ਨਮਸਕਾਰ ਕਰਨ ਲੱਗੇ। ਤੇ ਕਹਿੰਦੇ ਜਦੋਂ ਤੱਕ ਇਸ ਬੰਦੇ ਦੀ ਵਾਰੀ ਆਈ, ਇਹ ਅਜੇ ਉੱਠ ਕੇ ਖਲੋਣ ਹੀ ਲੱਗਾ, ਓਨੀ ਦੇਰ ਤੱਕ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਇਹਦੇ ਛਾਬੇ ਦੇ ਅੱਗੋਂ ਦੀ ਹੀ ਲੰਘ ਗਏ। ਇਹਨੂੰ ਕੁਝ ਪਤਾ ਹੀ ਨਾ ਲੱਗਾ ਕਿ ਇਹ ਕੌਣ ਹਨ। ਕਹਿੰਦੇ ਇਹਨੇ ਨਾਲ ਦੇ ਦੁਕਾਨਦਾਰ ਨੂੰ ਪੁੱਛਿਆ, ਭਾਈ ਇਹ ਕੌਣ ਹਨ? ਤਾਂ ਜਿਨ੍ਹਾਂ ਦੇ ਸਤਿਕਾਰ ਵਜੋਂ ਤੁਸੀਂ ਖੜ੍ਹੇ ਹੋਏ ਸੀ, ਸਾਰੇ ਉੱਠ ਖਲੋਤੇ ਸੀ, ਤੁਸੀਂ ਸਾਰਿਆਂ ਨੇ ਉਹਨਾਂ ਨੂੰ ਨਮਸਕਾਰ ਕੀਤੀ ਹੈ। ਕਹਿੰਦੇ ਉਸ ਦੁਕਾਨਦਾਰ ਨੇ ਕਿਹਾ ਕਿ ਭਾਈ ਤੂੰ ਨਹੀਂ ਜਾਣਦਾ, ਇਹੀ ਤਾਂ ਮੇਰੇ ਗੁਰੂ ਰਾਮਦਾਸ ਜੀ ਹਨ ਜਿਨ੍ਹਾਂ ਨੇ ਆਪਣੀ ਰੋਜੀ ਰੋਟੀ ਚਲਾਈ ਹੈ। ਕਹਿੰਦੇ ਇਹਨੇ ਮਹਾਰਾਜ ਸੱਚੇ ਪਾਤਸ਼ਾਹ ਜੀ ਉਸ ਦਿਨ ਪਿੱਛੋਂ ਹੀ ਦਰਸ਼ਨ ਕੀਤੇ ਤੇ ਮਨ ਵਿੱਚ ਬੜਾ ਪਛਤਾਵਾ ਹੋਇਆ ਕਿ ਕਾਸ਼ ਮੈਨੂੰ ਵੀ ਪਹਿਲਾਂ ਪਤਾ ਹੁੰਦਾ ਕਿ ਇਹ ਗੁਰੂ ਰਾਮਦਾਸ ਜੀ ਮਹਾਰਾਜ ਹਨ, ਮੈਂ ਵੀ ਇਹਨਾਂ ਦੇ ਰੱਜ ਕੇ ਦਰਸ਼ਨ ਕਰ ਲੈਂਦਾ, ਇਹਨਾਂ ਨੂੰ ਨਮਸਕਾਰ ਕਰਦਾ, ਇਹਨਾਂ ਦਾ ਧੰਨਵਾਦ ਕਰਦਾ, ਜਿਨ੍ਹਾਂ ਕਰਕੇ ਰੋਜ਼ੀ ਰੋਟੀ ਮਿਲੀ ਹੈ। ਕਹਿੰਦੇ ਸੋ ਉਹ ਦਿਨ ਬੀਤ ਗਿਆ ਤੇ ਅਗਲਾ ਦਿਨ ਹੋਇਆ। ਕਹਿੰਦੇ ਗੁਰੂ ਰਾਮਦਾਸ ਜੀ ਮਹਾਰਾਜ ਅੱਜ ਫਿਰ ਬਾਜ਼ਾਰ ਦੇ ਵਿੱਚੋਂ ਲੰਘੇ ਤੇ ਕਹਿੰਦੇ ਅੱਜ ਪਹਿਲਾਂ ਹੀ ਮਹਾਰਾਜ ਜੀ ਦੇ ਸਤਿਕਾਰ ਵਜੋਂ ਉੱਠ ਕੇ ਖਲੋ ਗਿਆ। ਜਦੋਂ ਮਹਾਰਾਜ ਸੱਚੇ ਪਾਤਸ਼ਾਹ ਜੀ ਇਹਦੀ ਦੁਕਾਨ ਦੇ ਅੱਗੇ ਆਏ, ਇਹਦੇ ਛਾਬੇ ਦੇ ਅੱਗੇ ਆਏ ਤਾਂ ਇਹਨੇ ਨਮਸਕਾਰ ਕੀਤੀ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆ ਕੇ ਪੁੱਛਿਆ ਕਿ ਭਾਈ ਤੇਰਾ ਕਾਰੋਬਾਰ, ਤੇਰਾ ਕੰਮ ਧੰਦਾ ਚੰਗਾ ਚੱਲ ਰਿਹਾ ਹੈ? ਤਾਂ ਕਹਿੰਦੇ ਇਹਨੇ ਕਿਹਾ, ਹਾਂਜੀ ਮਹਾਰਾਜ, ਮੇਰਾ ਕੰਮ ਧੰਦਾ ਤੇ ਕਾਰੋਬਾਰ ਆਪ ਜੀ ਦੀ ਕਿਰਪਾ ਨਾਲ ਬੜਾ ਸੋਹਣਾ ਚੱਲ ਪਿਆ ਹੈ।
ਆਪ ਜੀ ਦੀ ਕਿਰਪਾ ਨਾਲ ਮੇਰੇ ਘਰ ਦੇ ਵਿੱਚ ਰੋਟੀ ਪੱਕਣ ਲੱਗ ਪਈ ਹੈ, ਨਹੀਂ ਤਾਂ ਅਸੀਂ ਰੋਜੀ ਰੋਟੀ ਨੂੰ ਹੀ ਮੁਹਤਾਜ ਸੀ। ਕਹਿੰਦੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕਿਹਾ, ਅੱਛਾ ਇਹ ਗੱਲ ਹੈ, ਅੱਜ ਕਿੰਨੀ ਕੁ ਤੂੰ ਕਮਾਈ ਕਰ ਲਈ ਹੈ? ਤੇ ਕਹਿੰਦੇ ਉਹਨੇ ਆਪਣੀ ਬੋਰੀ ਦੇ ਥੱਲਿਓਂ ਸਾਰੇ ਪੈਸੇ ਕੱਢ ਕੇ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਅੱਗੇ ਕਰ ਦਿੱਤੇ। ਮਹਾਰਾਜ ਸੱਚੇ ਪਾਤਸ਼ਾਹ ਜੀ, ਅੱਜ ਮੈਨੂੰ ਇਹ ਕਮਾਈ ਹੋਈ ਹੈ। ਕਹਿੰਦੇ ਗੁਰੂ ਰਾਮਦਾਸ ਮਹਾਰਾਜ ਜੀ ਨੇ ਉਹਦੇ ਹੱਥੋਂ ਸਾਰੀ ਕਮਾਈ ਫੜ ਲਈ, ਭਾਵ ਕਿ ਸਾਰੇ ਪੈਸੇ ਫੜ ਲਏ ਤੇ ਕਿਹਾ, ਅੱਜ ਦੀ ਤੇਰੀ ਇਹ ਕਮਾਈ ਆਪਾਂ ਸੇਵਾ ਵਿੱਚ ਲਾ ਦਿੰਦੇ ਹਾਂ। ਕਹਿੰਦੇ ਉਹ ਸਾਰੇ ਪੈਸੇ ਤਾਂ ਇਹਨੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਦੇ ਦਿੱਤੇ, ਪਰ ਮਨ ਵਿੱਚ ਕਈ ਤਰ੍ਹਾਂ ਦੇ ਸਵਾਲ ਜਵਾਬ ਚੱਲਣ ਲੱਗੇ। ਕਦੇ ਮਨ ਆਖੇ ਕਿ ਇਹਦੇ ਨਾਲੋਂ ਚੰਗਾ ਤਾਂ ਮੈਂ ਬੋਰੀ ਥੱਲੇ ਪੈਸੇ ਕੱਢਦਾ ਹੀ ਨਾ। ਕਦੇ ਮਨ ਸ਼ੁਕਰਾਨਾ ਕਰੇ ਕਿ ਚਲੋ ਮੇਰੇ ਪੈਸੇ, ਮੇਰੀ ਅੱਜ ਦੀ ਕਮਾਈ ਜਿਹੜੀ ਹੈ ਗੁਰੂ ਘਰ ਵਿੱਚ ਲੱਗ ਜਾਵੇਗੀ। ਕਦੇ ਮਨ ਕਰੇ ਬਾਕੀਆਂ ਤੋਂ ਤਾਂ ਪੈਸੇ ਲਏ ਨਹੀਂ, ਮੇਰੇ ਕੋਲੋਂ ਹੀ ਕਿਉਂ ਲਏ ਹਨ। ਕਦੇ ਮਨ ਕਹੇ ਕਿ ਚਲੋ ਕਿਰਾਇਆ ਹੀ ਸਮਝ ਲਵਾਂਗੇ। ਮਤਲਬ ਕਿ ਮਨ ਵਿੱਚ ਕਈ ਤਰ੍ਹਾਂ ਦੇ ਸਵਾਲ ਜਵਾਬ ਚੱਲੇ। ਸੋ ਇਹ ਦਿਨ ਬੀਤਿਆ, ਅਗਲਾ ਦਿਨ ਹੋਇਆ। ਕਹਿੰਦੇ ਮਹਾਰਾਜ ਸੱਚੇ ਪਾਤਸ਼ਾਹ ਜੀ ਫਿਰ ਅਗਲੇ ਦਿਨ ਆ ਕੇ ਇਹਦੇ ਛਾਬੇ ਅੱਗੇ ਖੜ੍ਹੇ ਹੋ ਗਏ ਕਿ ਪੁੱਛਿਆ, ਅੱਜ ਤੁਹਾਡੀ ਕਮਾਈ ਕਿੰਨੀ ਕੁ ਹੋਈ ਹੈ? ਤਾਂ ਕਹਿੰਦੇ ਇਹਨੇ ਸਾਰੀ ਵਟਕ ਕੱਢ ਕੇ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਅੱਗੇ ਕਰ ਦਿੱਤੀ। ਅੱਜ ਮਨ ਵਿੱਚ ਕੋਈ ਪਛਤਾਵਾ ਨਹੀਂ ਸੀ, ਕੋਈ ਸਵਾਲ ਜਵਾਬ ਨਹੀਂ ਸੀ। ਕਹਿੰਦੇ ਮਹਾਰਾਜ ਸੱਚੇ ਪਾਤਸ਼ਾਹ ਜੀ ਇਹ ਸਾਰੀ ਵਟਕ ਲੈ ਗਏ ਤੇ ਸੇਵਾ ਦੇ ਵਿੱਚ ਪਾ ਦਿੱਤੀ। ਗੁਰੂ ਇਤਿਹਾਸ ਆਖਦਾ ਹੈ, ਇਸੇ ਤਰ੍ਹਾਂ 4 ਦਿਨ ਲਗਾਤਾਰ ਮਹਾਰਾਜ ਸੱਚੇ ਪਾਤਸ਼ਾਹ ਉਹਦੀ ਦੁਕਾਨ ਭਾਵ ਕਿ ਛਾਬੇ ਤੇ ਆਉਂਦੇ ਰਹੇ ਤੇ ਹੱਥੋਂ ਸਾਰੀ ਹੀ ਕਮਾਈ ਲੈ ਕੇ ਜਾਂਦੇ ਰਹੇ। ਕਹਿੰਦੇ ਜਦੋਂ ਹੁਣ ਪੰਜਵਾਂ ਦਿਨ ਹੋਇਆ, ਮਹਾਰਾਜ ਸੱਚੇ ਪਾਤਸ਼ਾਹ ਜੀ ਆ ਕੇ ਪੁੱਛਣ ਲੱਗੇ, ਭਾਈ ਸਿੱਖਾ, ਅੱਜ ਤੇਰੀ ਕਿੰਨੀ ਕੁ ਵਟਕ ਹੋਈ ਹੈ? ਕਹਿੰਦੇ ਇਹਦੀਆਂ ਅੱਖਾਂ 'ਚ ਪਾਣੀ ਆ ਗਿਆ ਤੇ ਕਹਿੰਦਾ, ਮਹਾਰਾਜ ਅੱਜ ਤਾਂ ਮੇਰੀ ਕੋਈ ਕਮਾਈ ਨਹੀਂ ਹੋਈ, ਅੱਜ ਨਾ ਮੇਰੇ ਛਾਬੇ ਤੇ ਕੁਝ ਵੀ ਨਹੀਂ ਹੈ ਤੇ ਨਾ ਹੀ ਮੇਰੀ ਜੇਬ ਵਿੱਚ ਕੁਝ ਹੈ। ਸਾਰੀ ਗੱਲ ਦੱਸੀ ਤੇ ਮਹਾਰਾਜ ਸੱਚੇ ਪਾਤਸ਼ਾਹ ਜੀ, ਜੋ ਵੀ ਵਟਕ ਹੁੰਦੀ ਸੀ ਉਹਦੇ ਵਿੱਚੋਂ ਹੀ ਮੈਂ ਕੁਝ ਸੌਦਾ ਲਿਆਉਂਦਾ ਸੀ ਤੇ ਉਹਦੇ ਵਿੱਚੋਂ ਹੀ ਛਾਬੇ ਤੇ ਰੱਖ ਲੈਂਦਾ ਸੀ ਜਾਂ ਜੋ ਵੇਚਦਾ ਸੀ, ਕੁਝ ਦੇ ਨਾਲ ਮੇਰੇ ਘਰ ਦਾ ਗੁਜ਼ਾਰਾ ਚੱਲਦਾ ਸੀ, ਇਸ ਕਰਕੇ ਅੱਜ ਮੇਰੇ ਕੋਲ ਕੁਝ ਵੀ ਨਹੀਂ। ਕਹਿੰਦੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਉਹਦੇ ਵੱਲ ਤੱਕਿਆ ਤੇ ਉਹਨੂੰ ਪੁੱਛਿਆ ਕਿ ਭਾਈ ਸਿੱਖਾ, ਤੇਰਾ ਨਾਮ ਕੀ ਆ? ਉਹਨੇ ਕਿਹਾ, ਮਹਾਰਾਜ ਸੱਚੇ ਪਾਤਸ਼ਾਹ, ਮੇਰਾ ਨਾਮ ਸੋਮਾ ਹੈ। ਕਹਿੰਦੇ ਸਤਿਗੁਰੂ ਸੱਚੇ ਪਾਤਸ਼ਾਹ ਦੀਨ ਦਿਆਲ ਅੱਗੋਂ ਕਹਿਣ ਲੱਗੇ, ਭਾਈ ਤੇਰਾ ਨਾਮ ਸੋਮਾ ਹੈ, ਫਿਰ ਸੋਮਾ ਤਾਂ ਕਦੇ ਸੁੱਕਦਾ ਨਾ ਤੇ ਨਾ ਹੀ ਕਦੇ ਮੁੱਕਦਾ ਹੈ। ਸਾਧ ਸੰਗਤ ਜੀ, ਸੋਮਾ ਉਸ ਨੂੰ ਕਿਹਾ ਜਾਂਦਾ ਜਿੱਥੋਂ ਪਾਣੀ ਦਾ ਚਸ਼ਮਾ ਫੁੱਟਦਾ ਹੈ। ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਇਹ ਬਚਨ ਕੀਤੇ।
ਭਾਈ ਜੇ ਤੂੰ ਸੋਮਾ ਹੈ ਨਾ, ਫਿਰ ਸੋਮਾ ਤਾਂ ਨਾ ਕਦੇ ਮੁੱਕਦਾ ਤੇ ਨਾ ਕਦੇ ਸੁੱਕਦਾ। ਨਾਲ ਹੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਬਚਨ ਕਰ ਦਿੱਤੇ, ਤੂੰ ਇਕੱਲਾ ਸੋਮਾ ਨਹੀਂ ਹੈ, ਤੂੰ ਅੱਜ ਤੋਂ ਸੋਮਾ ਸ਼ਾਹਾਂ ਦਾ ਸ਼ਾਹ ਬਣੇਗਾ, ਬੇਪਰਵਾਹ ਬਣੇਗਾ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਐਸੀਆਂ ਬਖਸ਼ਿਸ਼ਾਂ ਉਸ ਸਿੱਖ ਦੀ ਝੋਲੀ ਵਿੱਚ ਪਾਈਆਂ, ਐਸੇ ਉਹਦੇ ਉਸ ਲਈ ਬਚਨ ਕਰ ਦਿੱਤੇ ਕਿ ਪੀੜ੍ਹੀ ਦਰ ਪੀੜ੍ਹੀ ਅੱਜ ਵੀ ਉਹ ਸ਼ਾਹ ਹੀ ਅਖਵਾਉਂਦੇ ਹਨ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਉਹਦੇ ਜਨਮਾਂ ਦੀ ਗਰੀਬੀ ਕੱਟ ਦਿੱਤੀ, ਉਹਦੀਆਂ ਆਉਣ ਵਾਲੀਆਂ 7 ਪੀੜ੍ਹੀਆਂ ਦੀ ਕਿਸਮਤ ਵਿੱਚ ਵੀ ਅਮੀਰੀ ਲਿਖ ਦਿੱਤੀ। ਕਿਉਂਕਿ ਸਾਧ ਸੰਗਤ ਜੀ, ਗੁਰੂ ਰਾਮਦਾਸ ਮਹਾਰਾਜ ਜੀ ਦੀਨ ਦਿਆਲ ਸਤਿਗੁਰ ਸੱਚੇ ਪਾਤਸ਼ਾਹ ਜਦੋਂ ਤਰਸਦੇ ਘਰ ਵਿੱਚ ਆਉਂਦੇ ਹਨ, ਜਦੋਂ ਕਿਸੇ ਤੇ ਦਿਆਲ ਹੁੰਦੇ ਹਨ, ਸਿਰਫ ਉਸ ਮਨੁੱਖ ਤੇ ਹੀ ਕਿਰਪਾ ਨਹੀਂ ਕਰਦੇ ਜਿਹਦੇ ਤੇ ਨਿਹਾਲ ਹੁੰਦੇ ਹਨ, ਜਿਹਦੇ ਤੇ ਤਰਸ ਆਉਂਦਾ ਹੈ, ਬਲਕਿ ਉਹਦੀਆਂ ਕਈ ਪੁਸ਼ਤਾਂ ਤੇ ਕਈ ਕੁਲਾਂ ਨੂੰ ਵੀ ਤਾਰ ਦਿੰਦੇ ਹਨ। ਜਿਵੇਂ ਕਿ ਸਾਖੀ ਵਿੱਚ ਆਪਾਂ ਸੋਮਾ ਸ਼ਾਹ ਬਾਰੇ ਗੱਲ ਕੀਤੀ ਹੈ। ਅੱਜ ਦੀ ਵੀਡੀਓ ਇਹ ਸਾਖੀ ਆਪ ਜੀ ਦੇ ਨਾਲ ਸਾਂਝੀ ਕਰਨ ਦਾ ਮਕਸਦ ਇਹੀ ਸੀ ਕਿ ਆਪਾਂ ਵੀ ਗੁਰੂ ਰਾਮਦਾਸ ਮਹਾਰਾਜ ਜੀ ਦੀਆਂ ਖੁਸ਼ੀਆਂ ਤੇ ਬਰਕਤਾਂ ਹਾਸਿਲ ਕਰ ਸਕਦੇ ਹਾਂ। ਮਹਾਰਾਜ ਸੱਚੇ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਬਰਕਤਾਂ ਹਾਸਿਲ ਕਰਨ ਲਈ ਸਾਨੂੰ ਗੱਲ ਮੰਨਣੀ ਪੈਣੀ ਹੈ। ਇਹ 2-3 ਕੰਮ ਕਰਨੇ ਪੈਣੇ ਹਨ। ਪਹਿਲਾਂ ਤਾਂ ਮਹਾਰਾਜ ਸੱਚੇ ਪਾਤਸ਼ਾਹ ਜੀ ਰੋਜ਼ ਸਾਨੂੰ ਅੰਮ੍ਰਿਤ ਵੇਲੇ ਉਠਾਉਣ, ਅਸੀਂ ਉੱਠ ਕੇ ਨਾਮ ਜਪੀਏ। ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪ ਕੇ ਪਰਮਾਤਮਾ ਦਾ ਹਰ ਸਾਹ ਨਾਲ ਸ਼ੁਕਰਾਨਾ ਕਰੀਏ। ਤੇ ਜਿਹੜੇ ਭੈਣ ਭਰਾ ਆਖ ਦਿੰਦੇ ਹਨ ਅੰਮ੍ਰਿਤ ਵੇਲੇ ਉੱਠਿਆ ਨਹੀਂ ਜਾਂਦਾ, ਨਾਮ ਜਪਿਆ ਨਹੀਂ ਜਾਂਦਾ, ਇਹ ਦਾਤਾਂ ਵੀ ਗੁਰੂ ਰਾਮਦਾਸ ਜੀ ਨੇ ਹੀ ਦੇਣੀਆਂ ਹਨ। ਸਾਧ ਸੰਗਤ ਜੀ, ਬਸ ਨਿਮਾਣੇ ਹੋ ਕੇ ਗੁਰੂ ਦੇ ਅੱਗੇ ਹੀ ਢਹਿ ਪਓ, ਗੁਰੂ ਕੋਲੋਂ ਮੰਗ ਲਓ ਜੋ ਮੰਗਿਆ ਜਾਂਦਾ ਹੈ। ਰੋਜ਼ ਰਾਤ ਨੂੰ ਸੌਣ ਤੋਂ ਪਹਿਲਾਂ ਗੁਰੂ ਰਾਮਦਾਸ ਜੀ ਦੇ ਚਰਨਾਂ ਦੇ ਵਿੱਚ ਨਾਮ ਦਾ ਸਿਮਰਨ ਕਰਿਆ ਕਰੋ। ਗੁਰੂ ਰਾਮਦਾਸ ਮਹਾਰਾਜ ਜੀ ਦੇ ਅੱਗੇ ਅਰਜ਼ੀ ਲਗਾਇਆ ਕਰੋ, ਧੰਨ ਗੁਰੂ ਰਾਮਦਾਸ ਕਰੀ ਨਾ ਮਥਾਜ। ਰੋਜ਼ ਰਾਤ ਨੂੰ ਸੌਣ ਤੋਂ ਪਹਿਲਾਂ 15-20 ਮਿੰਟ ਜੇ ਜ਼ਿਆਦਾ ਜਪ ਸਕਦੇ ਹੋ ਤਾਂ ਜ਼ਿਆਦਾ ਹੀ ਜਪੋ, ਬਸ ਕੋਈ ਔਖਾ ਕੰਮ ਨਹੀਂ ਹੈ। ਬਸ ਤੁਸੀਂ ਜਪਣਾ ਹੈ ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਸਿਮਰਨ ਹੀ ਕਰਨਾ ਹੈ ਬਸ। ਧੰਨ ਗੁਰੂ ਰਾਮਦਾਸ ਰੱਖੀਂ ਗਰੀਬ ਦੀ ਲਾਜ, ਕਰੀਂ ਨਾ ਕਿਸੇ ਦਾ ਮੁਹਤਾਜ। ਸਾਧ ਸੰਗਤ ਜੀ, ਨਾਲ ਨਾਲ ਤੁਸੀਂ ਇਸ ਸ਼ਬਦ ਦਾ ਵੀ ਜਾਪ ਕਰ ਸਕਦੇ ਹੋ, ਧੰਨ ਧੰਨ ਰਾਮਦਾਸ ਗੁਰ ਜਿਨ ਸਿਰਿਆ ਤਿਨੇ ਸਵਾਰਿਆ। ਮਤਲਬ ਜਿੱਥੇ ਤੁਹਾਡਾ ਮਨ ਟਿਕਦਾ ਹੈ, ਜੋ ਸ਼ਬਦ ਤੁਸੀਂ ਜਾਪ ਕਰਨਾ ਚਾਹੁੰਦੇ ਹੋ ਕਰ ਲਓ। ਬਸ ਧੰਨ ਗੁਰੂ ਰਾਮਦਾਸ ਜੀ ਨੂੰ ਯਾਦ ਕਰਨਾ ਹੈ ਪੂਰੇ ਪਿਆਰ ਦੇ ਵਿੱਚ ਭਿੱਜ ਕੇ, ਪੂਰੀ ਸ਼ਰਧਾ ਭਾਵਨਾ ਦੇ ਨਾਲ, ਪੂਰੇ ਸਤਿਕਾਰ ਦੇ ਨਾਲ। ਮਹਾਂਪੁਰਖ ਜੀ ਆਖਦੇ ਹਨ, ਜਿਹੜੇ ਮਨੁੱਖ ਅੰਮ੍ਰਿਤ ਵੇਲੇ ਉੱਠ ਕੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੇ ਮੰਗਤੇ ਬਣ ਜਾਂਦੇ ਹਨ, ਉਹਨਾਂ ਨੂੰ ਫਿਰ ਪੂਰਾ ਹੀ ਦਿਨ ਬਾਦਸ਼ਾਹ ਵਾਂਗ ਜੀਵਨ ਬਿਤਾਉਣਾ ਹੁੰਦਾ ਹੈ।
ਬਾਦਸ਼ਾਹੀਆਂ ਉਹਨਾਂ ਨੂੰ ਹੀ ਮਿਲਦੀਆਂ ਹਨ। ਦੁਪਹਿਰ ਵੇਲੇ, ਰਾਤ ਵੇਲੇ, ਜਦੋਂ ਵੀ ਤੁਹਾਨੂੰ ਸਮਾਂ ਮਿਲੇ ਪਰਮਾਤਮਾ ਦਾ ਨਾਮ ਜਪਿਆ ਕਰੋ। ਗੁਰੂ ਦੇ ਕੋਲੋਂ ਅੰਮ੍ਰਿਤ ਵੇਲਾ ਮੰਗ ਲਿਆ ਕਰੋ। ਅੰਮ੍ਰਿਤ ਵੇਲੇ ਦਾ ਨਾਮ ਜਪ ਕੇ ਪਰਮਾਤਮਾ ਜੀ ਦੀਆਂ ਕਿਰਪਾ ਦਾ ਪਾਤਰ ਤੁਸੀਂ ਬਣ ਸਕਦੇ ਹੋ। ਆਪਣਾ ਰੋਜ਼ ਦਾ ਹੀ ਨੇਮ ਬਣਾ ਲਓ। ਸਾਧ ਸੰਗਤ ਜੀ, ਤੁਸੀਂ ਦੀਵਾਲੀ ਤੱਕ ਮੂਲ ਮੰਤਰ ਦਾ ਜਾਪ ਹੀ ਭਾਵੇਂ ਕਰ ਲਿਆ ਕਰੋ। ਜੇਕਰ ਤੁਸੀਂ ਮੂਲ ਮੰਤਰ ਦਾ ਜਾਪ 21 ਮਾਲਾ ਮਣਕੇ ਤੇ ਜਾਂ ਤੁਸੀਂ ਜਿੰਨਾ ਵੀ ਤੁਹਾਡਾ ਮਨ ਕਰਦਾ ਹੈ ਨਾ, 5 ਮਿੰਟ, 10 ਮਿੰਟ, 15 ਮਿੰਟ ਆਪਣੇ ਘਰ ਪਰਿਵਾਰ ਦੀ ਖੁਸ਼ੀ ਲਈ, ਆਪਣੇ ਲੋਕ ਪਰਲੋਕ ਨੂੰ ਸਵਾਰਨ ਦੇ ਲਈ ਪਰਮਾਤਮਾ ਜੀ ਦਾ ਨਾਮ ਜ਼ਰੂਰ ਜਪਿਆ ਕਰੋ। ਇਸੇ ਨੇ ਹੀ ਕੰਮ ਆਉਣਾ ਹੈ। ਬਾਕੀ ਸਾਰੇ ਕੰਮ ਧੰਦੇ, ਸਾਰਾ ਐਸ਼ੋ ਆਰਾਮ, ਧਨ ਦੌਲਤ ਇੱਥੇ ਹੀ ਰਹਿ ਜਾਣਾ ਹੈ। ਸਾਧ ਸੰਗਤ ਜੀ, ਨਾਲ ਤਾਂ ਕੁਝ ਵੀ ਨਹੀਂ ਜਾਣਾ। ਤੁਸੀਂ ਵੇਖਿਆ ਹੋਵੇਗਾ ਜਿਹੜੇ ਰਾਜੇ ਮਹਾਰਾਜੇ ਵੀ ਇਸ ਦੁਨੀਆ ਤੇ ਆਏ ਸਨ, ਉਹ ਵੀ ਆਖਰਕਾਰ ਤਾਂ ਖਾਲੀ ਹੱਥ ਹੀ ਗਏ ਹਨ। ਬਸ ਅਸੀਂ ਭਰੇ ਹੱਥ ਤਾਂ ਜਾਣਾ ਹੈ। ਭਾਵ ਕਿ ਭਰੇ ਹੱਥ ਤੁਹਾਡੇ ਕਿਹੜੇ ਹੋਣੇ ਚਾਹੀਦੇ ਹਨ ਕਿ ਤੁਸੀਂ ਨਾਮ ਬਾਣੀ ਸਿਮਰਨ ਅਭਿਆਸ ਜ਼ਿਆਦਾ ਤੋਂ ਜ਼ਿਆਦਾ ਕਰਨਾ ਹੈ। ਉਹ ਨਾਮ ਬਾਣੀ ਦਾ ਅਭਿਆਸ ਜ਼ਿਆਦਾ ਤੋਂ ਜ਼ਿਆਦਾ ਤੁਸੀਂ ਆਪਣੇ ਹੱਥਾਂ ਵਿੱਚ ਲੈ ਕੇ ਜਾਣਾ ਹੈ, ਕਰਮਾਂ ਵਿੱਚ ਲਿਖਾਉਣਾ ਹੈ, ਜਿਸ ਦੇ ਨਾਲ ਤੁਹਾਡਾ ਲੋਕ ਪਰਲੋਕ ਸਵਾਰਿਆ ਜਾਵੇਗਾ। ਪਰਮਾਤਮਾ ਜੀ ਦੀ ਕਿਰਪਾ ਦੇ ਪਾਤਰ ਬਣੋਗੇ ਲੋਕ ਵਿੱਚ ਵੀ ਤੇ ਪਰਲੋਕ ਵਿੱਚ ਵੀ। ਸਾਧ ਸੰਗਤ ਜੀ, ਤੁਹਾਡੇ ਨਾਲ ਪਰਮਾਤਮਾ ਜੀ ਆਪ ਸਹਾਈ ਹੋਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।